हमारे देश के भ्रष्ट ठेकेदारों को मेरी ये विनती है कि इतने जल्दी ये रोड टूट कैसे जाते हैं। ਭਾਈ ਸਿਰਾ ਲਾਇਆ ਬੰਦੇ ਨੇ, ਕਿਆ ਬਾਈਕ ਹੈ। ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ। ਤੇ ਮੈਨੂੰ ਯਾਰ ਲੱਗਾ ਬੜਾ ਅਜੀਬ ਜਿਹਾ, ਮੈਂ ਯਾਰ ਕਦੀ ਇਦਾਂ ਹੋਇਆ ਨਹੀਂ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਤੇ ਤੁਸੀਂ ਦੇਖ ਰਹੇ ਹੋ ਸਾਡੇ ਨਾਲ Kv Sidhu Vlogs। ਸੋ ਅੱਜ ਸਾਡੇ ਵਲੌਗ ਦਾ ਦੂਜਾ ਦਿਨ ਆ। ਰਾਤ ਵਾਲਾ ਵਲੌਗ ਆਪਾਂ ਇੱਥੋਂ ਕੰਟੀਨਿਊ ਕਰਾਂਗੇ। ਰਾਤੀ ਮੈਂ ਕਾਫੀ ਲੇਟ ਹੋ ਗਿਆ ਸੀ, ਸਾਢੇ ਨੌ ਦਸ ਦੇ ਕਰੀਬ ਮੈਂ ਘਰ ਆਇਆ। ਸੋ ਮੈਂ ਸੋਚਿਆ ਕਿ ਵਲੌਗ the and ਕੀ ਕਰਨਾ, ਕੰਟੀਨਿਊ ਕਰਦੇ। ਰਾਤੀ ਮੈਂ ਲੁਧਿਆਣੇ ਆਇਆ ਸੀ ਤੇ ਅੱਜ ਮੈਂ ਲੁਧਿਆਣਿਓਂ ਵਾਪਸ ਜਾ ਰਿਹਾ ਵਾਂ ਤੇ ਮੈਂ ਮਿਸਿਸ ਵੀ ਮੇਰੇ ਮੈਡਮ ਮੇਰੀ ਨਾਲ ਹੈ। ਸਾਹਮਣੇ ਆ ਗਈ ਆ ਵੱਡੀ ਸਾਰੀ ਗੱਡੀ, ਜਿਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਪਿੱਛੇ ਕਰਨਾ ਪੈਣਾ। ਵੇਟ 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 ਵੇਟ, ਲੱਗਦਾ ਲੰਘ ਹੀ ਜਾਵਾਂਗੇ ਆਪਾਂ ਸਾਈਡ ਨੂੰ। ਲੰਘ ਹੀ ਗਏ ਆਪਾਂ। ਗੱਡੀ ਕਾਫੀ ਵੱਡੀ ਸੀ ਤੇ ਗੱਡੀ ਦੇ ਅੱਗੇ ਆ ਗਿਆ ਟਰੱਕ, ਜਿਹਦੇ ਕਰਕੇ ਹੋ ਗਏ ਆਪਾਂ ਸਟਕ। ਕਿਆ ਬਾਤ ਹੈ, ਮੈਂ ਸ਼ਾਇਰੋ ਸ਼ਾਇਰੀ ਕਰਨ ਲੱਗਿਆ। ਹੁਣ ਇੱਥੋਂ ਨਿਕਲ ਕੇ ਕੰਟੀਨਿਊ ਅੱਗੇ ਕਰਦੇ ਹਾਂ ਵਲੌਗ। ਸੋ ਸਭ ਤੋਂ ਪਹਿਲਾਂ ਤਾਂ ਮੈਂ ਕਹਾਂ ਵੀ ਆਹ ਰੋਡ ਦੇ ਇੰਨਾ ਵਧੀਆ ਸੀਗਾ ਯਾਰ, ਬਣਿਆ ਬਣਿਆ ਰੋਡ, ਫੇਰ ਟਰੱਕਾਂ ਨੇ ਤੇ ਉੱਧਰ ਪਤਾ ਨਹੀਂ ਕੀ ਕੀ ਕਰ ਦਿੱਤਾ ਫੇਰ ਰੋਡ ਦਾ। ਕੀ ਕਰੀਏ ਯਾਰ, ਬਹੁਤ ਛੇਤੀ ਫੇਰ ਤੋੜਤਾ। ਬਣਿਆ ਪਤਾ ਨਹੀਂ ਕਿਹੜੇ ਵੇਲੇ ਬਣਿਆ, ਕਿਹੜੇ ਵੇਲੇ ਤੇ ਟੁੱਟਾ ਕਿਹੜੇ ਵੇਲੇ, ਮੈਨੂੰ ਇਹ ਸਮਝ ਨਹੀਂ ਆਉਂਦੀ। ਕਹਿੰਦਾ ਹੁੰਦਾ ਸਾਡਾ ਇੱਕ ਪੱਤਰਕਾਰ ਵੀਰ, हमारे देश के भ्रष्ट ठेकेदारों को मेरी ये विनती है कि इतने जल्दी ये रोड टूट कैसे जाते हैं।
ਵਿੱਚ ਪਾਈਆਂ ਤਿੰਨ ਕੋਠੀਆਂ, ਉਹ ਪੂਰੀ ਚਰਚਾ ਪਿੰਡਾਂ 'ਚ ਸਾਡੇ ਲਾਣੇ ਦੀ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਹੁਣ ਕਰਾਉਣ ਲੱਗੇ ਆ ਰੀਫਿਲ, ਫਿਊਲ ਫਿਊਲ ਰੀਫਿਲ। ਮੈਂ ਗੱਲ ਕਰਾਂ ਤੇ ਪੈਟਰੋਲ ਅਠਾਨਵੇਂ ਤੋਂ ਛਿਆਨਵੇਂ ਹੋ ਗਿਆ, ਥੋੜਾ ਜਿਹਾ ਦੋ ਕੁ ਰੁਪਏ ਘਟ ਗਿਆ। ਇੱਥੇ ਬਾਈ ਦੇ ਕੋਲ ਆ ਜਾਵਾ, ਕਿਆ ਬਾਤ ਹੈ ਬਾਈ, ਘੈਂਟ ਬਾਈ, ਸਿਰਾ ਲਾਇਆ ਬੰਦੇ ਨੇ, ਕਿਆ ਬਾਈਕ ਹੈ। ਸੋ ਆਪਾਂ ਪਹਿਲਾਂ ਹੁਣ ਪੈਟਰੋਲ ਪਵਾ ਲਈਏ, ਫਿਰ ਬਾਕੀ ਗੱਲਾਂ ਕਰਦੇ ਬਾਅਦ ਚ। ਪੈਟਰੋਲ ਆਪਾਂ ਫਿਲ ਕਰਾ ਲਿਆ ਵਾ। ਸੋ ਸਾਨੂੰ ਇੱਥੇ ਮਿਲੀ ਜਾਵਾ ਸਟਰੀਟ, ਤੇ ਮਤਲਬ ਪੁਰਾਣੀ ਜਾਵਾ, ਆਉਣ ਵਾਲੀ ਜਾਵਾ ਨਹੀਂ। ਤੇ ਹੁਣ ਆਪਾਂ ਚੱਲੀਏ ਅੱਗੇ, ਵੀਡੀਓ ਕੰਟੀਨਿਊ ਕਰਦੇ ਹਾਂ। ਤੇ ਮੈਡਮ ਜੀ ਆ ਫੜੋ ਹੁਣ ਤੁਹਾਡਾ ਫੋਨ, ਉਹਨਾਂ ਬੇਇੱਜ਼ਤੀ ਕਰਤੀ ਸਾਡੀ ਪੈਸਿਆਂ ਦੇ ਮੈਸੇਜ ਕਰਕੇ। ਤੇ ਬੈਲਟ ਲਾ ਲਈਏ ਜੋ ਕਿ ਬਹੁਤ ਜ਼ਰੂਰੀ ਹੈ, ਡਰਾਈਵ ਕਰਦੇ ਹਾਂ। ਸੋ ਗਾਣਾ ਗਾਉਣ ਨੂੰ ਦਿਲ ਕਰਨ ਡਿਆ ਮੇਰੇ, ਹੰਸਰਾਜ ਜੀ ਦਾ ਇੱਕ ਬੜਾ ਪਿਆਰਾ ਗਾਣਾ ਜਿਹੜਾ ਮੈਨੂੰ ਯਾਦ ਆ ਰਿਹਾ ਹੈ। ਉਹ ਤੇਰੀ ਝਾਕ ਵਿੱਚ ਬੂਹਾ ਟੋਇਆ ਕਦੇ ਖੋਲਿਆ, ਮੈਂ ਹੰਝੂਆਂ ਨੂੰ ਹੋਕਿਆਂ ਚ ਦੱਬ ਲਿਆ ਢੋਲਿਆ, ਵੇ ਤੇਰੀ ਝਾਕ ਵਿੱਚ ਬੂਹਾ ਟੋਇਆ ਕਦੇ ਖੋਲਿਆ। ਮੈਂ ਹੰਝੂਆਂ ਨੂੰ ਹੋਕਿਆਂ ਚ ਦੱਬ ਲਿਆ ਢੋਲਿਆ, ਵੇ ਜੱਗ ਵੇਖਦਾ ਤਮਾਸ਼ਾ, ਗਲ ਲਾਊ ਕੌਣ ਵੇ? ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ? ਜੇ ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ ਵੇ, ਮਨਾਊ ਕੌਣ ਵੇ? ਹੁਣ ਆਪਾਂ ਦਰਿਆ ਟਾਪਨੇ ਵਾਲੇ हैं और मतलब कि ਊਠ ਕੇ ਟਾਪਨੇ ਨਹੀਂ ਵਾਲੇ हैं, हम गाड़ी ਚਲਾ ਕੇ ਟਾਪਨੇ ਵਾਲੇ हैं। ਹੁਣ ਆ ਗਿਆ ਜੀ ਦਰਿਆ। ਦਰਿਆ ਕਾਹਦਾ ਰਹਿ ਗਿਆ, ਨਹਿਰ ਜੀ ਰਹਿ ਗਈ ਹੈ ਕਿ ਤੁਸੀਂ ਵੇਖ ਹੀ ਲਓ, ਦਰਿਆ ਨੂੰ ਦਰਿਆ ਰਹਿ ਨਹੀਂ ਦਿੱਤਾ ਉਹਨਾਂ ਨੇ। ਦਰਿਆ ਸਾਰਾ ਸੁੱਕਾ ਹੀ ਆ। ਸਾਹਮਣੇ ਦਿਖ ਰਿਹਾ ਸਾਨੂੰ ਇੱਕ ਟਾਵਰ, ਤੇ ਮੈਂ ਕਿਹਾ ਟਾਵਰ ਕਿੰਨਾ ਘੈਂਟ ਹੈ, ਤੇ ਮੈਡਮ ਮੇਰੀ ਕਹਿੰਦੀ ਬੁਰਜ ਖਲੀਫਾ ਲੱਗਣ ਡਿਆ। ਸੋ ਆਪਾਂ ਉਹ ਵਾਲਾ ਬੁਰਜ ਖਲੀਫਾ ਤਾਂ ਨਹੀਂ ਵੇਖਿਆ, ਬਟ ਆਹ ਵਾਲਾ ਬੁਰਜ ਖਲੀਫਾ ਅਸੀਂ ਦੇਖ ਲਿਆ। ਥੋੜਾ ਜ਼ੂਮ ਕਰਕੇ ਵਿਖਾਇਆ ਜਾਵੇ, ਥੋੜਾ ਜ਼ੂਮ ਕਰੀ। ਓਏ ਹੋਏ, ਦੇਖਿਆ ਜੀ, ਦੇਖਿਆ, ਕਿਆ ਬਾਤ ਹੈ, ਵਾਕਈ ਬੁਰਜ ਖਲੀਫਾ ਹੀ ਆ ਕਿ। ਹੁਣ ਆਪਾਂ ਨੇੜੇ ਨੇੜੇ ਜਾਈ ਜਾਂਦੇ ਆ ਬੁਰਜ ਖਲੀਫਾ ਦੇ,
ਬੁਰਜ ਖਲੀਫਾ।
ਤੇ ਸੱਚੀ ਉਹ ਬੁਰਜ ਖਲੀਫਾ ਟਾਈਪ ਹੀ ਆ, ਬਹੁਤ ਉੱਚਾ ਟਾਵਰ ਆ। ਮੈਨੂੰ ਨਹੀਂ ਸ਼ਾਇਦ ਯਾਦ, ਮੇਰੇ ਖਿਆਲ ਨਾਲ ਸ਼ਾਇਦ ਆਕਾਸ਼ਬਾਣੀ ਜਲੰਧਰ ਦਾ ਇਹ ਟਾਵਰ ਆ। ਕਿ ਗੱਡੀ ਨੂੰ ਥੋੜੀ ਜਿਹੀ ਆਉਂਦੀ ਸੀ ਪ੍ਰੋਬਲਮ, ਤੇ ਗੱਡੀ ਮੇਰੇ ਖਿਆਲ ਨਾਲ ਹੀਟ ਹੋ ਰਹੀ ਸੀ ਜਾਂ ਕੀ ਚੱਕਰ ਹੋ ਗਿਆ, ਆਟੋਮੈਟਿਕਲੀ ਗੱਡੀ ਰੇਸ ਕਦੀ ਵੱਧ ਰਹੀ, ਕਦੀ ਘਟ ਰਹੀ, ਕਦੀ ਵੱਧ ਰਹੀ, ਕਦੀ ਘਟ ਰਹੀ। ਤੇ ਮੈਨੂੰ ਲੱਗਾ ਕਿ I think stop ਕਰਨਾ ਚਾਹੀਦਾ। ਸੋ ਮੈਂ ਸਟਾਪ ਕਰਕੇ ਨਾਲੇ ਮੈਂ ਕਿਹਾ ਚਲ ਗੱਡੀ ਖਿਲਾਰ ਲੈਂਦੇ ਆ, ਮੈਂ ਚਲੋ ਬਾਈ ਕੋਲ ਜੂਸ ਪੀ ਲੈਂਦੇ, ਨਾਲੇ ਇੰਨੇ 'ਚ ਗੱਡੀ ਵੀ ਥੋੜੀ ਜਿਹੀ ਰੈਸਟ ਕਰ ਲਊਗੀ, ਥੋੜਾ ਜਿਹਾ ਅਸੀਂ ਵੀ ਰੈਸਟ ਕਰ ਲਾਂਗੇ। ਕਿਉਂ ਮੈਡਮ ਜੀ? ਮੈਡਮ ਵੀ ਤੁਹਾਡੇ ਕੋਲ ਥੱਕ ਗਏ ਸੀਗੇ। ਫਿਰ ਅੱਗੇ ਚੱਲਦੇ ਹਾਂ ਆਪਾਂ, ਮਾਸੀ ਦੇ ਪਿੰਡ ਜਾ ਕੇ ਖਲੋਣਾ, ਫਿਰ ਅੱਗੇ ਉਹ ਕਹਿਣ ਡੇ ਬਾਬਾ ਬਕਾਲਾ ਸਾਹਿਬ ਮੱਥਾ ਟੇਕਣਾ ਵਾ, ਫਿਰ ਉੱਥੇ ਕਰਦੇ ਤੁਹਾਡੇ ਨਾਲ ਗੱਲਬਾਤ। ਸੋ ਇੱਥੋਂ ਜੂਸ ਪੀ ਕੇ ਆਪਾਂ ਨਿਕਲਦੇ ਹਾਂ। ਹਾਂਜੀ, ਜੂਸ ਪੀ ਲਿਆ, ਨਿਕਲ ਗਏ ਆਪਾਂ ਇੱਥੋਂ। ਤੇ ਥੋੜੀ ਜਿਹੀ ਗੱਡੀ ਮੇਰੇ ਖਿਆਲ ਨਾਲ ਨਾ ਮੈਨੂੰ ਲੱਗਣ ਡਿਆ ਕਿ ਓਵਰ ਹੀਟ ਜਿਹੀ ਹੋਣ ਡਈ ਸੀਗੀ, ਜਿਹਦੀ ਵਜ੍ਹਾ ਕਰਕੇ ਨਾ ਯਾਰ ਗੱਡੀ ਆਟੋਮੈਟਿਕਲੀ ਨਾ ਕਦੇ ਰੇਸ ਗੱਡੀ ਦੀ ਵੱਧ ਰਹੀ ਸੀ, ਕਦੀ ਘਟ ਰਹੀ ਸੀ, ਤੇ ਮੈਨੂੰ ਯਾਰ ਲੱਗਾ ਬੜਾ ਅਜੀਬ ਜਿਹਾ, ਮੈਂ ਯਾਰ ਕਦੀ ਇੱਦਾਂ ਹੋਇਆ ਨਹੀਂ। ਤੇ ਫਿਰ ਮੈਂ ਸੋਚਿਆ ਮੈਨੂੰ ਲੱਗਦਾ ਵੀ ਗੱਡੀ ਹੀਟ ਨਾ ਹੁੰਦੀ ਹੋਵੇ। ਸੋ ਆਪਾਂ ਫਿਰ ਦਸ ਪੰਦਰਾਂ ਮਿੰਟ ਇੱਥੇ ਗੱਡੀ ਰੋਕ ਕੇ ਨਾਲੇ ਥੋੜ੍ਹਾ ਜੂਸ ਪੀ ਲਿਆ, ਥੋੜ੍ਹੀ ਜਿਹੀ ਫਰੈਸ਼ਨੈਸ ਜਿਹੀ ਆ ਗਈ। ਇਸ ਟਾਈਮ ਆ ਗਏ ਆਪਾਂ ਬਾਬਾ ਬਕਾਲਾ ਸਾਹਿਬ ਤੇ ਮੇਰੇ ਨਾਲ ਬਾਕੀ ਫੈਮਿਲੀ ਸੀ। ਸੋ ਮਾਸੀ ਹੋਣੀ ਸੀ ਤੇ ਮਾਸੀ ਹੋਣੀ ਜਿਹੜੇ ਸਾਡੇ ਮਾਸੀ ਜੀ, ਉਹ ਥੋੜ੍ਹੇ ਜਿਹੇ ਵੀਡੀਓ ਵੀਡੀਓ ਨਾਲ ਉਹ ਨਹੀਂ ਕਰਦੇ। ਗੱਡੀ ਮੈਂ ਪਿੱਛੇ ਪਾਰਕ ਕਰਤੀ ਉੱਧਰ ਤੇ ਹੁਣ ਮੈਂ ਕਿਹਾ ਚਲੋ ਮੈਂ ਵਲੌਗ ਹੀ ਬਣਾ ਲਾ, ਥੋੜ੍ਹਾ ਜਿਹਾ ਦੱਸ ਦੇਵਾਂ ਕਿ ਮੈਂ ਕਿੱਥੇ। ਅਸੀਂ ਬਾਬਾ ਬਕਾਲਾ ਸਾਹਿਬ ਆਏ ਹਾਂ, ਵੈਸੇ ਤਾਂ ਆਪਾਂ ਕਾਫੀ ਲੇਟ ਹੋ ਚੁੱਕੇ ਹਾਂ ਤੇ ਹੁਣ ਇੱਥੇ ਗੱਡੀ ਲਾ ਕੇ ਪਾਰਕਿੰਗ 'ਚ ਤੇ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ। ਫਿਰ ਦਰਸ਼ਨ ਕਰਕੇ ਆਵਾਂਗੇ ਤੇ ਫਿਰ ਆਪਾਂ ਘਰ ਨੂੰ ਜਾਵਾਂਗੇ, ਬਸ ਇੰਨਾ ਕੁ ਸਾਡਾ ਕੰਮ ਆ। ਬਾਕੀ ਫੈਮਿਲੀ ਚੱਲ ਗਈ ਹੈ ਸਾਰੀ ਅੱਗੇ, ਮੈਂ ਗੱਡੀ ਪਾਰਕ ਕਰਕੇ ਹੁਣ ਉਹਨਾਂ ਦੇ ਕੋਲ ਚੱਲਿਆ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੂੰਗਾ। ਦਰਸ਼ਨ ਕਰਨ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਆਪਾਂ ਜੋੜੇ ਜਮ੍ਹਾਂ ਕਰਾਤੇ, ਹੁਣ ਆਪਾਂ ਚੱਲੇ ਹਾਂ ਤੇ ਟੋਕਨ ਸਾਨੂੰ ਮਿਲ ਗਿਆ ਛਿਆਲੀ ਨੰਬਰ। ਓਏ ਹੋਏ, ਛਿਆਲੀ। ਤੇ ਹੁਣ ਆਪਾਂ ਅੰਦਰ ਜਾਵਾਂਗੇ ਤੇ ਦਰਸ਼ਨ ਕਰਕੇ ਆਵਾਂਗੇ ਤੇ ਦਰਸ਼ਨ ਕਰਾਂਗੇ। ਅੰਦਰ ਵੀਡੀਓਗ੍ਰਾਫੀ ਮੈਂ ਵੈਸੇ ਹੀ ਨਹੀਂ ਕਰਦਾ ਹੁੰਦਾ, ਮਨਾ ਹੋਵੇ ਜਾਂ ਨਾ ਹੋਵੇ, ਮੈਨੂੰ ਸਕੂਨ ਨਾਲ ਦਰਸ਼ਨ ਕਰਨੇ ਚੰਗੇ ਲੱਗਦੇ ਨੇ। ਸੋ ਆਹ ਸਭ ਕਰਨਾ ਮੈਨੂੰ ਚੰਗਾ ਲੱਗਦਾ। ਸੋ ਅੰਦਰ ਜਾ ਕੇ ਦਰਸ਼ਨ ਕਰਕੇ ਫਿਰ ਬਾਹਰ ਆ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ। guruduwara baba bakala sahib ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਪ ਸਥਾਨ ਵਜੋਂ ਵੀ ਜਾਣਿਆ ਜਾਂਦਾ ਹੈ। ਇੱਥੇ ਗੁਰੂ ਸਾਹਿਬ ਨੇ ਛੱਬੀ ਸਾਲ ਨੌਂ ਮਹੀਨੇ ਤੇ ਤੇਰਾਂ ਦਿਨ ਤਪੱਸਿਆ ਕੀਤੀ। ਸਿੱਖਾਂ ਦੇ ਅੱਠਵੇਂ ਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜਦੋਂ ਦਿੱਲੀ ਵਿਖੇ ਜੋਤੀ ਜੋਤ ਸਮਾਏ ਤਾਂ ਸੰਗਤਾਂ ਨੇ ਪੁੱਛਣਾ ਕੀਤਾ ਕਿ ਅਗਲਾ ਗੁਰੂ ਕਿੱਥੇ ਹੋਏਗਾ ਤੇ ਕੌਣ ਹੋਏਗਾ? ਤਾਂ ਗੁਰੂ ਸਾਹਿਬ ਨੇ ਕਿਹਾ ਬਾਬਾ ਬਕਾਲੇ, ਮਤਲਬ ਅਗਲਾ ਗੁਰੂ ਬਾਬੇ ਬਕਾਲੇ ਹੋਏਗਾ। ਤਾਂ ਗੁਰੂ ਤੇਗ ਬਹਾਦਰ ਸਾਹਿਬ ਭੋਰਾ ਸਾਹਿਬ ਵਿਖੇ ਉਸ ਸਮੇਂ ਤਪ ਕਰ ਰਹੇ ਸਨ। ਬਹੁਤ ਸਾਰੇ ਨਕਲੀ ਗੁਰੂਆਂ ਨੇ ਬਾਬਾ ਬਕਾਲਾ ਜਾ ਕੇ ਆਪਣੀਆਂ ਦੁਕਾਨਾਂ ਚਲਾ ਲਈਆਂ, ਆਪਣੇ ਆਪ ਨੂੰ ਗੁਰੂ ਕਹਾਉਣ ਲੱਗੇ। ਤਾਂ ਭਾਈ ਮੱਖਣ ਸ਼ਾਹ ਲੁਬਾਣਾ, ਜੋ ਕਿ ਬਹੁਤ ਵੱਡਾ ਵਪਾਰੀ ਸੀ, ਉਸ ਸਮੁੰਦਰੀ ਬੇੜਾ ਡੁੱਬ ਰਿਹਾ ਸੀ ਤਾਂ ਉਸਨੇ ਮਨ ਹੀ ਮਨ ਅਰਦਾਸ ਕੀਤੀ ਕਿ ਪਾਤਸ਼ਾਹ, ਡੁੱਬਦੇ ਬੇੜੇ ਨੂੰ ਪਾਰ ਲਗਾ ਦਿਓ, ਮੈਂ ਪੰਜ ਸੌ ਮੋਹਰਾਂ ਤੁਹਾਡੇ ਚਰਨਾਂ 'ਚ ਭੇਂਟ ਕਰਾਂਗਾ। ਗੁਰੂ ਜੀ ਨੇ ਉਸ ਦੀ ਪੁਕਾਰ ਸੁਣੀ ਅਤੇ ਬੇੜਾ ਪਾਰ ਲੈ ਲਿਆ। ਜਦ ਉਸ ਨੂੰ ਪਤਾ ਲੱਗਾ ਕਿ ਅਗਲਾ ਗੁਰੂ ਬਾਬਾ ਬਕਾਲਾ ਸਾਹਿਬ ਹੈ ਤਾਂ ਬਾਬਾ ਮੱਖਣ ਸ਼ਾਹ ਲੁਬਾਣਾ ਜਿਹੜੇ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਇੱਥੇ ਤਾਂ ਬਹੁਤ ਸਾਰੇ ਨਕਲੀ ਗੁਰੂ ਬੈਠੇ ਹੋਏ ਨੇ। ਤਾਂ ਉਹਨਾਂ ਨੇ ਹਰ ਗੁਰੂ ਅੱਗੇ ਪੰਜ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਅਤੇ ਸੋਚਣ ਲੱਗੇ ਜਿਹੜਾ ਅਸਲੀ ਹੋਊਗਾ ਉਹ ਆਪਣੀਆਂ ਪੰਜ ਸੌ ਮੰਗ ਲਏਗਾ। ਤਾਂ ਜਦੋਂ ਉਹ ਨਿਰਾਸ਼ ਹੋ ਕੇ ਵਾਪਸ ਪਰਤਣ ਲੱਗੇ ਤਾਂ ਕਿਸੇ ਨੇ ਕਿਹਾ ਕਿ ਇੱਕ ਤਪਸਵੀ ਹੈ ਜੋ ਭੋਰਾ ਸਾਹਿਬ ਵਿੱਚ ਤਪੱਸਿਆ ਕਰ ਰਿਹਾ ਹੈ, ਉੱਥੇ ਜਾ ਕੇ ਜ਼ਰੂਰ ਦੇਖੀ, ਉਸ ਦੇ ਦਰਸ਼ਨ ਕਰੀ। ਤਾਂ ਗੁਰੂ ਸਾਹਿਬ ਦੇ ਕੋਲ ਜਦੋਂ ਬਾਬਾ ਮੱਖਣ ਸ਼ਾਹ ਲੁਬਾਣਾ ਪਹੁੰਚੇ ਤਾਂ ਆਪਣੀਆਂ ਪੰਜ ਮੋਹਰਾਂ ਰੱਖ ਕੇ ਜਾਣ ਲੱਗੇ ਤਾਂ ਗੁਰੂ ਸਾਹਿਬ ਨੇ ਆਪਣਾ ਮੋਢਾ ਦਿਖਾਉਂਦਿਆਂ ਹੋਇਆ ਕਿਹਾ, ਮੱਖਣ ਸ਼ਾਹ ਜੀ, ਮੇਰਾ ਮੋਢਾ ਅਜੇ ਤੱਕ ਜ਼ਖਮੀ ਹੈ ਤੇ ਪੰਜ ਸੌ ਮੋਹਰਾਂ ਕਹਿ ਕੇ ਪੰਜ ਮੋਹਰਾਂ ਦਾਨ ਕਰ ਰਹੇ ਹੋ। ਤਾਂ ਮੱਖਣ ਸ਼ਾਹ ਲੁਬਾਣਾ ਨੇ ਉਸ ਸਮੇਂ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ", ਯਾਨੀ ਕਿ ਗੁਰੂ ਪਾਤਸ਼ਾਹ ਲੱਭ ਗਏ ਨੇ ਤੇ ਅਸਲੀ ਗੁਰੂ ਸਾਨੂੰ ਲੱਭ ਗਏ ਨੇ। ਫਿਰ ਬਾਬਾ ਬਕਾਲਾ ਸਾਹਿਬ ਤੋਂ ਅੱਜ ਦਰਬਾਰ ਸਾਹਿਬ ਹੈ, ਉਸ ਸਮੇਂ ਗੁਰੂ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਬਿਠਾਇਆ ਗਿਆ। ਇਹ ਹੈ ਇਸ ਸਥਾਨ ਦਾ ਇਤਿਹਾਸ। ਸੋ ਆਪ ਸੰਗਤਾਂ ਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੋਏਗਾ, ਸੋ ਮਾਫੀ ਚਾਹੁੰਦਾ ਜੇ ਕੁਝ ਗਲਤ ਬੋਲ ਸਕਿਆ। ਤੇ ਅੱਗੇ ਸਾਡਾ ਵਲੌਗ ਅਸੀਂ ਫੇਰ ਕੰਟੀਨਿਊ ਕਰਾਂਗੇ। ਵੀਰ ਜੀ ਹੁਣ ਗਏ ਅੰਦਰੋਂ ਯਾਨੀ ਕਿ ਘੋੜੇ ਲੈਣ, ਬੂਟ ਪਾ ਕੇ ਫਿਰ ਆਪਾਂ ਇੱਥੋਂ ਨਿਕਲਣਾ। ਵੈਸੇ ਥੋੜਾ ਸਮਾਂ ਘੱਟ ਸੀ ਸਾਡੇ ਕੋਲ, ਖੁੱਲਾ ਸਮਾਂ ਲੈ ਕੇ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨ ਆਵਾਂਗੇ। ਫਿਰ ਉਸ ਦਿਨ ਆਪਾਂ ਕੋਈ ਵਲੌਗ ਸ਼ੂਟ ਨਹੀਂ ਕਰਨਾ। ਜਿੱਦਣ ਆਪਾਂ ਬਿਲਕੁਲ ਦਰਸ਼ਨ ਕਰਨ ਆਵਾਂਗੇ, ਫਿਰ ਆਪਾਂ ਦਰਸ਼ਨ ਕਰਾਂਗੇ, ਕੋਈ ਵਲੌਗ ਸ਼ੂਟ ਨਹੀਂ ਕਰਦੇ। ਹੁਣ ਆਪਾਂ ਨਿਕਲ ਗਏ ਹਾਂ ਮਾਸੀ ਦੇ ਘਰੋਂ ਤੇ ਮਾਸੀ ਨੂੰ ਆਪਾਂ ਗੇਟ ਅੱਗੇ ਤਾਰ ਕੇ ਗੱਡੀ ਘੁਮਾ ਲਈ ਆਪਣੀ। ਮਾਸੀ ਸਾਡੀ ਥੋੜੀ ਜਿਹੀ ਪੁਰਾਣੇ ਵਿਚਾਰਾਂ ਦੀ, ਉਹ ਵੀਡੀਓਗ੍ਰਾਫੀ ਵਗੈਰਾ ਇਹ ਸਭ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਮੈਂ ਫਿਰ ਵੀਡੀਓਗ੍ਰਾਫੀ ਕਰੀ ਨਹੀਂ। ਹੁਣ ਆਪਾਂ ਨਿਕਲ ਗਏ ਹਾਂ, ਫਿਰ ਅੱਗੇ ਚੱਲ ਕੇ ਲਾਸਟ ਆਪਾਂ ਘਰੇ ਜਾ ਕੇ ਵਲੌਗ the and ਕਰਾਂਗੇ। ਤੇ ਮੇਰੇ ਖਿਆਲ ਨਾਲ ਹੀ ਵੈਸੇ ਹੀ ਆਲਰੇਡੀ ਕਾਫੀ ਲੇਟ ਆ ਤੇ ਸਾਡੇ ਪਿਤਾ ਸ਼੍ਰੀ ਵੀ ਕਾਫੀ ਗੁੱਸੇ 'ਚ ਹੋਣੇ ਆ। ਓਏ ਹੋਏ ਹੋਏ, ਕਿਆ ਸਵਾਦ ਹੋਣਾ ਨੇ ਜਾਂਦੇ ਜਦੋਂ ਗਾਲਾਂ ਕੱਢਣੀਆਂ। ਤੇ ਚਲੋ ਠੀਕ ਹੈ, ਹੁਣ ਆਪਾਂ ਇੱਥੇ ਵੀਡੀਓ ਕੱਟ ਕਰਦੇ ਹਾਂ, ਕੰਟੀਨਿਊ ਡਰਾਈਵ ਕਰਦੇ ਹਾਂ, ਕਿਉਂਕਿ ਥੋੜਾ ਜਿਹਾ ਟਾਈਮ ਹੈਗਾ ਸਾਡੇ ਵੀਹ ਪੱਚੀ ਮਿੰਟ ਦਾ ਰਸਤਾ, ਤੇ ਥੋੜਾ ਜਲਦੀ ਡਰਾਈਵ ਕਰਕੇ ਆਪਾਂ ਘਰੇ ਪਹੁੰਚ ਕੇ ਤੇ ਫਿਰ ਮੈਨੂੰ ਥੋੜਾ ਜਿਹਾ ਟਾਈਮ ਲੱਗਣਾ, ਮੈਂ ਜਾਣਾ ਵਾ ਬਟਾਲੇ, ਤੇ ਉਸ ਤੋਂ ਪਹਿਲਾਂ ਪਹਿਲਾਂ ਵਲੌਗ ਆਪਾਂ ਜਿਹੜਾ ਵਾ ਉਹ ਐਂਡ ਕਰ ਦੇਣਾ। ਸੋ ਮਿਲਦੇ ਆਪਾਂ ਕੰਟੀਨਿਊ ਘਰ ਜਾ ਕੇ, ਬਾਕੀ ਬਾਏ ਸਾਰਿਆਂ ਨੂੰ। ਹਾਂਜੀ, ਹੁਣ ਆਪਾਂ ਆ ਗਏ ਹਾਂ ਘਰ ਤੇ ਰਾਹ ਵਿੱਚ ਤੁਹਾਨੂੰ ਬੜੀ ਟ੍ਰੈਜਡੀ ਝੱਲਣੀ ਪਈ ਯਾਰ, ਬਹੁਤ ਜ਼ਿਆਦਾ ਟ੍ਰੈਫਿਕ ਟਰੂਫਿਕ ਦਾ ਰਿਹਾ ਝੰਜਟ ਜਿਹਾ, ਕਾਫੀ ਟਾਈਮ ਲੱਗ ਗਿਆ ਸਾਨੂੰ ਆਉਂਦਿਆਂ ਘਰ। ਰਸਤੇ 'ਚ ਸਾਨੂੰ ਪ੍ਰੋਬਲਮ ਆ ਗਈਆਂ ਕੁਛ ਨਿੱਕੀਆਂ ਮੋਟੀਆਂ ਜਿਹੀਆਂ, ਬਟ ਉਦੋਂ ਆਪਾਂ ਵਲੌਗ ਨਹੀਂ ਸ਼ੂਟ ਕੀਤਾ, ਕੁਛ ਇਹੋ ਜਿਹਾ ਹੀ ਸਿਸਟਮ। ਹੁਣ ਆਪਾਂ ਘਰ ਆ ਗਏ ਹਾਂ ਫਾਈਨਲੀ। ਘਰ ਆ ਕੇ ਹੁਣ ਆਪਾਂ ਇੱਥੇ ਵਲੌਗ the and ਕਰਦੇ ਹਾਂ ਤੇ ਸਾਰਿਆਂ ਨੂੰ ਬੇਨਤੀ ਆ ਕਿ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਸਾਨੂੰ ਹੋਰ ਸਪੋਰਟ ਮਿਲੇ, ਹੋਰ ਵਧੀਆ ਵਧੀਆ ਵਲੌਗ ਕਰਨ ਦੀ ਕੋਸ਼ਿਸ਼ ਕਰੀਏ। ਸੋ ਕੋਸ਼ਿਸ਼ ਕਰਾਂਗੇ ਵੀ ਇਹ ਤੋਂ ਵੀ ਬੈਟਰ ਕਰਨ ਦੀ ਕੋਸ਼ਿਸ਼ ਕਰੀਏ, ਬਟ ਕੀ ਕਰੀਏ, ਜਿੰਨਾ ਵੀ ਹੁੰਦਾ ਉਹ ਤੋਂ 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 ਵਧੀਆ ਵਧੀਆ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆਪਾਂ। ਸੋ ਧੰਨਵਾਦ ਇੱਥੇ ਤੁਹਾਡਾ ਸਾਰਿਆਂ ਦਾ, ਲਵ you all. ਮੈਂ ਤੁਹਾਡਾ ਆਪਣਾ ਕੇਵੀ ਸਿੱਧੂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।